ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ। ਆਪਾਂ ਜੀ ਅੱਜ ਲੈ ਕੇ ਆਏ ਚਾਰ ਕੰਬਾਈਨਾਂ, ਤੇ ਕੰਬਾਈਨਾਂ 'ਚ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਤਿੰਨ ਕੰਬਾਈਨਾਂ ਇੱਕ ਘਰ ਖੜ੍ਹੀਆਂ, ਚਾਰ ਅਲੱਗ, ਚੌਥੀ ਅਲੱਗ ਹੈ ਜੀ, ਜਿਹੜੀ ਦਸ਼ਮੇਸ਼ ਆ। ਤੇ ਜਿਹਦਾ ਨੰਬਰ ਹੈਗਾ ਜੀ, ਪਲੇਟ ਨੰਬਰ ਹੈਗਾ ਜੀ ਜਿੱਦਾਂ 4366 ਜੀ, ਇਹ 19 ਮਾਡਲ ਆ ਜੀ। ਤੇ ਜਿਹਦਾ ਨੰਬਰ ਹੈਗਾ ਜੀ, ਜਿਹਦਾ ਨੰਬਰ ਹੈ 9307, ਉਹ 20 ਮਾਡਲ ਆ ਜੀ। ਤੇ ਜਿਹਦਾ ਨੰਬਰ ਹੈਗਾ 3579, ਉਹ ਹੈਗੀ ਜੀ 21 ਮਾਡਲ ਹੈ। ਤੇ ਆਪਾਂ ਜੀ ਤੁਹਾਨੂੰ ਇਹ ਮਾਡਲ ਦੱਸਦੇ ਹਾਂ ਵੀ ਜਿਹੜੀ ਤਾਂ ਅੱਗੇ ਖੜ੍ਹੀ ਹੈ ਕੰਬਾਈਨ, ਇਹ 3579, ਇਹ 21 ਮਾਡਲ ਆ। ਇਹ ਜੀ ਕਰਤਾਰ ਮਸ਼ੀਨ ਆ, ਬਹੁਤ ਚੰਗੀ ਕੰਡੀਸ਼ਨ 'ਚ ਆ। ਤੇ ਇੱਕ ਖੜ੍ਹੀ ਹੈ ਜੀ ਇਸ ਤੋਂ ਪਿੱਛੇ, ਉਹ ਹੋ ਗਈ ਸ਼ਾਇਦ 19 ਮਾਡਲ। ਬਾਕੀ ਤੁਸੀਂ ਫੋਟੋਆਂ ਦੇਖ ਲਓ, ਫੋਟੋਆਂ ਆਪਾਂ ਲਾਤੀਆਂ ਨੇ। ਬਾਕੀ ਤੁਸੀਂ ਆਪ ਐਡਜਸਟਮੈਂਟ ਕਰ ਲਿਓ ਵੀ ਕਿਹੜੇ। ਤਿੰਨ ਕੰਬਾਈਨਾਂ ਇੱਕੇ ਘਰੇ ਖੜ੍ਹੀਆਂ ਤੇ ਇਹ 19, 20, 21 ਮਾਡਲ ਆ ਜੀ। ਤੇ ਰੇਟ ਤੋਂ, ਯਾਨੀ ਕਿ ਮਾਡਲ ਤੋਂ 2 ਲੱਖ ਦਾ ਡਿਸਕਾਊਂਟ ਹੈਗਾ ਵੀ, ਯਾਨੀ ਕਿ ਮਾਡਲ ਤੋਂ 2 ਲੱਖ ਦੇ ਹਿਸਾਬ ਨਾਲ ਥੱਲੇ ਆ। ਤੇ ਮੌਕੇ ਤੇ ਮਾਣ ਤਾਣ ਵੀ ਹੋਊਗਾ। ਕੰਡੀਸ਼ਨ ਚੰਗੀ 'ਚ ਖੜ੍ਹੀਆਂ ਜੀ। ਤੇ ਬਾਹਰ ਦਾ ਵੀ ਇੱਕ ਅੱਧਾ ਚੱਕਰ ਜ਼ਰੂਰ ਲੱਗਿਆ ਕੰਬਾਈਨਾਂ ਦਾ। ਤੇ ਜੇ ਕਿਸੇ ਵੀਰ ਨੇ ਲੈਣੀ ਆ, ਕੋਈ ਕਰਤਾਰ ਦਾ ਸ਼ੌਕੀਨ ਹੈਗਾ ਤੇ ਆਪਣੇ ਨਾਲ ਕਨੈਕਟ ਕਰੋ, ਜਾਂ ਆਪਾਂ ਉਹਨਾਂ ਵੀਰਾਂ ਦਾ ਨੰਬਰ ਲਿਖ ਦਿਆਂਗੇ ਜੀ, ਤੁਹਾਨੂੰ ਦੇ ਦਿਆਂਗੇ। ਤੇ ਕੰਬਾਈਨਾਂ ਬਹੁਤ ਚੰਗੀਆਂ, ਚੱਲਣ ਵੀ ਵਧੀਆ, ਤੇ ਬਾਈ ਨੇ ਸ਼ੌਂਕ ਨਾਲ ਰੱਖੀਆਂ, ਤਿੰਨ ਹੀ ਕਢਾਈਆਂ ਤੇ ਇਹਨਾਂ ਤੇ ਸ਼ਾਇਦ ਲੋਨ ਵੀ ਕਲੀਅਰ ਹੋ ਸਕਦਾ ਜਾਂ ਹੋਊਗਾ ਮਾੜਾ ਮੋਟਾ। ਬਾਕੀ ਇਹ ਤਾਂ ਕਿਸੇ ਵੀਰ ਨੇ ਲੈਣੀ ਆ ਜਾਂ ਕੋਈ ਸ਼ੌਕੀਨ ਆ ਤੇ ਆਪਣੇ ਨਾਲ ਕਨੈਕਟ ਕਰ ਸਕਦਾ। ਹੁਣ ਜੀ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਦਸ਼ਮੇਸ਼ ਕੋਲੇ। ਦਸ਼ਮੇਸ਼ ਹੈਗੀ ਆ ਜੀ, 14 ਮਾਡਲ ਹੈ ਇਹਦੇ ਤੇ ਜੀ। 14 ਮਾਡਲ, ਲਾਲ ਇਹਨੂੰ ਪੇਟੀ ਬੰਦ ਇੰਜਣ ਹੈ, ਮਸ਼ੀਨ ਪੂਰੀ ਲੋਕਲ ਚੱਲੀ, ਨਾਲ ਦੇ ਟਾਇਰ ਆ ਇਹਦੇ। ਤੇ ਕੰਡੀਸ਼ਨ ਕਟਰ ਦੀ ਚੈੱਕ ਕਰੋ, ਕਟਰ ਕੁਟਰ ਬਿਲਕੁਲ ਓਕੇ ਆ, ਬਿਲਕੁਲ ਹੀ ਵਧੀਆ ਕਟਰ ਦੀ ਕੰਡੀਸ਼ਨ ਪਈ ਆ। ਤੇ ਟਾਇਰ ਵੀ ਕਹਿੰਦਾ ਬਾਈ ਓਕੇ ਦੇ ਆ, ਗੁੱਲਾ ਗੱਲਾ ਪਾ ਕੇ ਦੇਖਿਆ ਬਾਈ ਨੇ, ਬਿਲਕੁਲ ਚੰਗੀ ਕੰਡੀਸ਼ਨ ਆ, ਨਾਲ ਦੇ ਟਾਇਰ ਆ, ਲਾਲ ਇਹਨੂੰ ਇੰਜਣ ਆ ਜੀ, ਪੇਟੀ ਬੰਦ ਹੈ। ਇਹਦੀ ਵੀਰ ਨੇ ਡਿਮਾਂਡ ਕੀਤੀ ਹੈ ਜੀ 11 ਲੱਖ, ਬਾਕੀ ਮੌਕੇ ਤੇ ਹੋ ਜਾਊਗਾ ਘਾਟਾ ਵਾਧਾ। ਤੇ ਮਸ਼ੀਨਾਂ ਚਾਰੇ ਚੰਗੀਆਂ ਜੀ, ਲੈਣ ਵਾਲੀ ਜੇ ਕੋਈ ਵੀਰ ਸ਼ੌਕੀਨ ਹੈਗਾ ਦਸ਼ਮੇਸ਼ ਜਾਂ ਕਰਤਾਰ ਦਾ ਤਾਂ ਆਪਣੇ ਨਾਲ ਕਨੈਕਟ ਕਰੇ। ਤੇ ਬਾਕੀ ਜਿਹੜੇ ਵੀਰ ਨੇ ਮੇਰੇ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਵੀ ਕਰ ਲਿਆ, ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ, ਕਿਉਂਕਿ ਕੋਈ ਵੀਰ ਆਪਾਂ ਨੂੰ ਫੋਨ ਆਉਂਦਾ, ਕੋਈ ਕਹਿੰਦਾ ਮਲਕੀਤ ਚਾਹੀਦੀ, ਕੋਈ ਕਿੱਦਾਂ ਦੀ ਵੀ ਆਊਗੀ ਆਪਣੇ ਕੋਲੇ, ਤੁਹਾਨੂੰ ਆਪਾਂ ਡਿਟੇਲ ਦਿੰਦੇ ਰਹਾਂਗੇ। ਤੇ।